ਮੇਲੇ ਦੀ ਤਿਆਰੀ ਆ ਕੱਲ੍ਹ ਦੀ ਮੇਲੇ ਦੀ। ਕੱਪੜਿਆਂ ਦੀਆਂ ਦੁਕਾਨਾਂ ਲੱਗ ਗਈਆਂ, ਕੱਪੜਿਆਂ ਦੀਆਂ ਦੁਕਾਨਾਂ ਲੱਗ ਗਈਆਂ, ਜਲੇਬੀਆਂ ਦੀਆਂ ਦੁਕਾਨਾਂ ਮੇਲੇ ਦੇ ਜ਼ਰੂਰੀ ਆ। ਕਿਸ਼ਤੀ ਬਹੁਤ ਵੱਡੀ ਆ ਜੀ, ਚੈੱਕ ਕਰੋ। ਮੇਲੇ ਦੇ ਵੀ ਪੂਰਾ ਆਨੰਦ ਲਓ ਜੀ। ਆਹ ਬੱਚਿਆਂ ਵਾਸਤੇ, ਆ ਵੀ ਬੱਚਿਆਂ ਵਾਸਤੇ, ਆ ਵੀ ਬੱਚਿਆਂ ਵਾਸਤੇ, ਰੇਲ ਗੱਡੀ ਬੱਚਿਆਂ ਵਾਸਤੇ, ਆ ਬੱਚਿਆਂ ਵਾਸਤੇ, ਆ ਜੰਪਿੰਗ। ਦੇਖੋ ਨਿਆਣਿਆਂ ਨੂੰ ਲੱਗਿਆ ਆਨੰਦ। ਮਿੱਕੀ ਮਾਊਸ। ਇਹ ਉਹ ਦੇਖੋ ਜੀ, ਇੱਕ ਹੋਰ। ਓਏ ਹੋਏ ਹੋਏ ਹੋਏ, ਦੇਖੋ ਸੇਵਾ ਲੱਗੇ ਜੀ। ਇਹ ਥੱਲਿਓਂ ਪਾਣੀ ਖੂਹੀ ਚ ਆ ਰਿਹਾ ਜੀ, ਸਰੋਵਰ ਭਰਨਗੇ ਅੱਜ, ਕੱਲ੍ਹ ਨੂੰ ਮੇਲਾ, ਸੇਵਾ ਲੱਗੇ ਕਰਨ। ਦੇਖੋ ਜੀ ਗੁਰਦੁਆਰਾ, ਪਾਰਕ ਵੀ ਭਰ ਗਈ ਆ। ਮੇਲੇ ਦੀ ਤਿਆਰੀ ਆ ਕੱਲ੍ਹ ਦੀ ਮੇਲੇ ਦੀ। ਇੱਥੋਂ ਪ੍ਰਸ਼ਾਦ ਮਿਲੂਗਾ ਜੀ ਦੁਕਾਨਾਂ ਤੋਂ, ਜਲੇਬੀਆਂ ਜੀ, ਬੇਸਣ ਦੀ ਆ ਇੱਥੇ।
ਉਹ ਖੜਾ ਸੀ ਭਤੀਜਾ ਤੇਰਾ, ਘਰ ਆਇਆ ਮੈਂ ਪਹਿਲਾਂ।
ਜਲੇਬੀਆਂ ਦੀ ਦੁਕਾਨਾਂ ਕਰੋ, ਬਹੁਤ ਵੱਡੀ ਆ ਕਿਸ਼ਤੀ ਜੀ। ਆਪਾਂ ਇੱਥੇ ਝੂਟੇ ਲਵਾਂਗੇ ਕਿਸ਼ਤੀ 'ਚ।
ਮੈਨੂੰ ਡਰ ਲੱਗਦਾ, ਮੈਂ ਨਹੀਂ ਲੈਣੇ।
ਉਹ ਲੈਣੇ ਆ, ਉਹ ਭਰਾਵਾ ਲਵਾਂਗੇ।
ਨਿੱਕੇ ਟੁੱਟ ਜਾਏ, ਟੁੱਟ ਜਾਣੀ।
ਆਹ ਲਓ ਜੀ ਛੋਟੇ ਬੱਚਿਆਂ ਦੇ, ਆ ਵੀ ਛੋਟੇ ਬੱਚਿਆਂ ਦੀ, ਆ ਵੀ ਛੋਟੇ ਬੱਚਿਆਂ ਦੀ, ਆ ਵੀ ਛੋਟੇ ਬੱਚਿਆਂ ਦੀ। ਗੋਲ ਗੋਲ ਆਉਣਾ ਹੈ ਅੱਜ, ਕਹਿੰਦੇ ਰਾਤ ਨੂੰ ਫਿੱਟ ਕਰ ਦੇਣਗੇ, ਕੱਲ ਤੱਕ ਤੁਹਾਨੂੰ ਦਿਖਾਵਾਂਗੇ। ਆ ਵੀ ਛੋਟੇ ਬੱਚਿਆਂ ਦੀ, ਲੈ ਆਹੀ ਕਿਹੜਾ ਉੱਥੇ, ਆ ਵੀ ਛੋਟੇ ਬੱਚਿਆਂ ਦੀ ਹੈ। ਉਸ ਮਿਲੂਗੇ ਖਿਡੌਣੇ ਮਿਲੂਗੇ ਇੱਥੇ ਬੱਚਿਆਂ ਦੇ ਖਿਡੌਣੇ, ਕੜੇ ਵੀ ਮਿਲ ਜਾਂਦੇ ਇੱਥੇ। ਲਓ ਜੀ ਬੱਚਿਆਂ ਵਾਸਤੇ ਤਿਆਰੀ ਕਰਦੇ ਕੱਲ੍ਹ ਦੀ। ਇੱਥੇ ਜੋੜੇ ਜਮ੍ਹਾਂ ਹੁੰਦੇ ਹੋਣੇ ਆ ਕੱਲ੍ਹ ਨੂੰ ਜੀ ਮੇਲੇ ਤੇ। ਦੇਖੋ ਜੀ ਗੁਰਦੁਆਰਾ ਅੰਦਰ ਸਫਾਈਆਂ ਸਫਾਈਆਂ ਕਰਦੇ ਪਏ, ਕੱਲ੍ਹ ਨੂੰ ਸੇਵਾ ਚੱਲੂ, ਨਿਸ਼ਾਨ ਸਾਹਿਬ ਚੱਲਣਾ।
ਸਰੋਵਰ ਦੀ ਸੇਵਾ ਹੋ ਰਹੀ ਆ ਜੀ। ਆਹ ਦਰਬਾਰ ਸਾਹਿਬ ਆ ਜੀ, ਇੱਥੇ ਨਿਸ਼ ਰੱਖਿਆ ਗੁਰੂ ਗ੍ਰੰਥ ਸਾਹਿਬ ਆ ਜੀ ਇੱਥੇ ਅੰਦਰ ਦਰਬਾਰ ਸਾਹਿਬ। ਸਰੋਵਰ ਦੀ ਸੇਵਾ ਚੱਲ ਰਹੀ ਆ ਜੀ। ਮੇਲੇ ਦੀ ਤਿਆਰੀ ਹੋ ਰਹੀ ਆ ਜੀ। ਆਹ ਜਗ੍ਹਾ ਬਣੀ ਆ ਜੀ ਸ਼ਹੀਦਾਂ ਦੀ, ਨਿਸ਼ਾਨ ਸਾਹਿਬ ਆ ਜੀ। ਜ਼ਰੂਰ ਆਓ ਜੀ ਦੇਖ ਕੇ।
ਨਾ ਕੋ ਮੁੱਲਾ ਨਾ ਕੋ ਕਾਜੀ, ਨਾ ਕੋ ਸ਼ੇਖ ਮਸ਼ਾਇਖ। ਸਾਜਨ ਮੀਤ ਬਿੰਦ ਨਹੀਂ ਰਖਤੀ, ਆਪੇ ਸ਼ਾਹ ਆਪੇ ਵਣਜਾਰਾ, ਸਾਚੇ ਇਹੋ ਭਾਏ।
ਦੇਖਿਆ ਯਾਰ।
ਲੰਗਰ ਹਾਲ ਤਿਆਰ ਹੋ ਰਿਹਾ ਜੀ ਅੱਜ, ਹੁਣ ਟੈਂਟ ਲਾ ਕੇ ਜੀ।
ਪਾਏ ਨਿਰਾਲਾ, ਸਾਚਾ ਥਾਨ ਕੀਓ
ਲੰਗਰ ਹਾਲ ਜੀ।
ਪਾਣ ਪਾਣੀ ਅਗਿ।